ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਭਲੂਰ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਸੂਇਆ ਸਵਾਇਆ ਨਗ ਲੈ ਕੇ ਆਂਦਾ, ਬਿਲਕੁਲ ਛੋਟੇ ਜਿਹੇ ਮੁੱਲ ਦਾ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਹੈ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ।
ਨਾਮ ਲਵਪ੍ਰੀਤ ਸਿੰਘ, ਪਿੰਡ ਭਲੂਰ, ਜ਼ਿਲ੍ਹਾ ਮੋਗਾ ਬਾਈ।
ਮੋਬਾਈਲ ਨੰਬਰ ਜੀ?
ਬਾਹਠ ਅੱਠ ਇਕੱਤੀ ਅਠਾਨਵੇਂ ਸੱਤ ਤੇਰਾਂ।
ਠੀਕ ਹੈ ਵੀਰੇ, ਇੱਕ ਨਗ ਹੈ ਜੀ?
ਹਾਂਜੀ।
ਸੂਆ ਕਿੰਨਵਾਂ ਜੀ?
ਇਹ ਬਾਈ ਦੂਸਰੇ ਸੂਏ ਸੂਈ ਆ।
ਕਦੋਂ ਸੂਈ ਹੈ ਜੀ?
ਇਹ ਸੁਬਾਹ ਹੀ ਸੂਈ ਆ ਯਾਰ, ਬਾਰਾਂ ਇੱਕ ਵਜੇ ਦੇ ਕਰੀਬ।
ਬੱਚਾ ਕੀ ਦਿੱਤਾ ਜੀ?
ਵੱਛਾ ਦਿੱਤਾ ਬਾਈ।
ਜੇਰ ਕੰਪਲੀਟ ਹੈ ਜੀ?
ਜੇਰ ਪੈ ਗਈ, ਉਹ ਅਗਲਾ ਜਾਲਾ ਸਾਫ ਦੇਈ ਜਾਂਦੀ ਬਾਈ।
ਠੀਕ ਹੈ ਵੀਰੇ।
ਵੀਡੀਓ ਵੀ ਹੈਗੀ ਆ, ਉਹ ਕੁੱਤੇ ਇੱਥੋਂ ਚੱਕ ਕੇ ਲੈ ਗਏ ਯਾਰ ਕਿਹੜਾ।
ਠੀਕ ਆ, ਆਪਣੇ ਕੋਲ ਵੀਡੀਓ ਹੈਗੀ ਹੈ ਜੀ?
ਮੈਂ ਘਰੇ ਗਿਆ ਸੀ। ਹਾਂ, ਜੇਰ ਦੀ ਵੀਡੀਓ ਹੈਗੀ ਆ, ਉਹ ਵੀ ਸਾਫ ਜਾਲਾ ਦੇਗੀ ਗਾਂ ਵਿਖਾ ਦੇ।
ਠੀਕ ਹੈ, ਸਾਫ ਜਲਾ ਦੇਗੀ, ਸਹੀ ਗੱਲ ਆ।
ਹਾਂ
ਕਿੰਨਾ ਕੁ ਕੱਢਿਆ ਬਾਈ ਬੋਲਾ ਇਹਦਾ?
ਬੋਲਾ ਬਾਈ ਯਾਰ ਮੈਂ ਬੱਚਿਆਂ ਚ ਇੱਕ ਕਿਲੋ ਕੱਢਿਆ, ਮੈਂ ਤੈਨੂੰ ਮੈਂ ਕਹਦਾ ਪੰਜ ਕਿਲੋ ਕੱਢਿਆ, ਮਤਲਬ ਦੋ ਢਾਈ ਕਿਲੋ ਕੱਢਿਆ ਹੋਊਗਾ।
ਹੂੰ, ਕਿੰਨਾ ਕੁ ਪਿਆ ਜੂ?
ਦੁੱਧ ਪਿਆ ਜੂ ਯਾਰ ਬਾਰਾਂ ਤੇਰਾਂ ਕਿਲੋ।
ਬਾਲਾ ਨਹੀਂ ਹਨਾ, ਪਰ ਦੇਊ ਮੱਝਾਂ ਵਰਗਾ।
ਹਾਂ ਬਾਲਾ ਆਪਾਂ ਐਵੇਂ ਕਹਿਣਾ ਵੀ ਨਹੀਂ ਯਾਰ, ਭਕਾਈ ਕਰਦੇ ਨਹੀਂ ਹੁੰਦੇ।
ਹੂੰ, ਮੱਝਾਂ ਵਰਗਾ ਹੋਊ, ਪਰ ਫੈਟ ਚੰਗੀ ਹੋਊ।
ਹਾਂ ਮੱਝਾਂ, ਹਾਂ ਹਾਂ ਬਾਈ ਸਾਰੀ ਗਾਰੰਟੀ ਬਾਈ।
ਥਣਾ ਦੀ ਭਾਰ ਪਿੱਛੇ ਦੀ ਤੋੜ ਕੇ ਦਿਖਾ ਦੀ ਵੀਰੇ। ਸੂਆ ਬਾਈ ਦੇ ਦੱਸਣ ਮੁਤਾਬਕ ਦੂਜਾ ਸੂਈ ਹੈ ਜੀ। ਮਾਰਨਿੰਗ ਸੂਈ ਸੀ ਤੇ ਬੱਚੇ ਨੂੰ ਇਹਨੇ ਜਨਮ ਦਿੱਤਾ। ਜੇਰ ਕੰਪਲੀਟ ਆ ਜਿਹਦੀ ਵੀਡੀਓ ਤੁਸੀਂ ਪ੍ਰੋਪਰ ਬਾਈ ਕੋਲੋਂ ਲੈ ਸਕਦੇ ਆ ਜੀ। ਬਾਈ ਦੱਸਦਾ ਬਈ ਕਿਲੋ ਖੰਡ ਆਪਾਂ ਕੱਢ ਲਿਆ, ਕਿਲੋ ਖੰਡ ਬੱਚਾ ਪੀ ਗਿਆ ਹੋਊ, ਯਾਨੀ ਦੋ ਢਾਈ ਕਿਲੋ ਬੋਲਾ ਆਪਾਂ ਕੱਢਿਆ ਹੋਊਗਾ ਜੀ। ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ, ਰੰਗ ਪ੍ਰਿੰਟ ਵੀ ਕਰਮ ਵਾਲੀ ਦਾ ਚੰਗਾ ਤੇ ਬੱਚਾ ਮਗਰ ਵੱਛਾ ਆ ਜਾਂਦਾ। ਥਣ ਮੈਂ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਦਾ, ਸੋਹਣਾ ਗੁਲਾਬੀ ਥਣ, ਕੱਲਾ ਕੱਲਾ ਨਿਖੜਵਾ ਪਿਆ। ਦੁੱਧ ਬਾਈ ਦੱਸਦਾ ਕਿ ਬਾਰਾਂ ਤੇਰਾਂ ਕਿਲੋ ਪਿਆ ਜੂ, ਐਵੇਂ ਆਪਾਂ ਪੰਦਰਾਂ ਕਹਿ ਦਈਏ, ਚੌਦਾਂ ਕਹਿ ਦਈਏ, ਉਹਦਾ ਨਹੀਂ ਹੁੰਦਾ ਕੋਈ ਫਾਇਦਾ। ਪਰ ਇਹ ਜਿਹੜਾ ਦੇਊਗੀ ਵੀਰੇ ਮੱਝਾਂ ਵਰਗਾ ਦੇਊਗੀ, ਲਗਭਗ ਹੂੰ ਪੰਜ ਫੈਟ ਵਾਲਾ।
ਐ ਤਾਂ ਬਾਈ ਬੱਚੇ ਦੇ ਪੈਰ ਪੂਰੂ ਖਾ ਦੇ ਜਮਾਂ ਖੁਰ ਕੱਚੇ ਪਏ।
ਸਹੀ ਗੱਲ ਹੈ ਜੀ। ਤੇ ਆਪਾਂ ਬਾਈ ਕਹਿੰਦਾ ਧਾਰਾ ਵੀ ਮਾਰ ਹੀ ਦਿੰਨੇ ਆ। ਨਿਆਣਾ ਪਾਉਣਾ ਉਹਨਾਂ ਬਾਈ?
ਨਹੀਂ ਨਹੀਂ ਲੋੜ ਹੀ ਨਹੀਂ ਬਈ ਨਿਆਣੇ ਦੀ।
ਲੋੜ ਹੀ ਨਹੀਂ ਕਰਮ ਵਾਲੀ ਨੂੰ।
ਹਾਂ ਜਰਸੀ ਹੈਗੀ ਤਾਂ।
ਠੀਕ ਆ, ਲੋੜ ਹੀ ਨਹੀਂ ਬਾਈ ਦੱਸਦਾ ਕਿ ਨਿਆਣੇ ਦੀ। ਭਲਾ ਚਲੋ ਜੇ ਪਾਉਣਾ ਚਾਹੁੰਦਾ ਹੋਵੇ ਤਾਂ ਕੋਈ ਪਾ ਵੀ ਸਕਦਾ। ਬਾਕੀ ਆਪਾਂ ਧਾਰਾ ਮਾਰ ਕੇ ਤੁਹਾਨੂੰ ਪ੍ਰੋਪਰ ਚੈੱਕ ਕਰਾ ਦਿੰਨੇ ਆ ਜੀ। ਬਾਕੀ ਹੁਣ ਤੁਸੀਂ ਪਸਮਾ ਕੇ ਥਣ ਚੈੱਕ ਕਰ ਸਕਦੇ ਹੋ। ਸੋਹਣਾ ਸਾਈਜ਼ ਹੋ ਗਿਆ ਥਣਾਂ ਦਾ, ਪਹਿਲਾਂ ਵੀ ਸੋਹਣਾ ਸੀਗਾ, ਹੁਣ ਪਸਮਾ ਕੇ ਤੁਹਾਨੂੰ ਪਤਾ ਫਰਕ ਪੈ ਜਾਂਦਾ। ਚਵਾਈ ਦਾ ਬਿਲਕੁਲ ਇੱਕ ਨੰਬਰ ਆ ਵੀਰੇ, ਬਾਕੀ ਚੈੱਕ ਕਰ ਸਕਦੇ ਹੋ। ਸੋਹਣੀ ਝੋਲੀ ਆ, ਕੱਲਾ ਕੱਲਾ ਥਣ ਨਿਖੜਵਾ। ਲਓ ਜੀ, ਠੀਕ ਆ ਜੀ,
ਇਹ ਵੇਖ ਲਓ ਬਾਈ।
ਲਓ ਜੀ, ਠੀਕ ਹੈ ਵੀਰੇ, ਓਕੇ ਆ ਜੀ।
ਤੇ ਡਿਮਾਂਡ ਕਰਨੀ ਵੀਰੇ, ਜਿਹੜੇ ਲੈਣੇ ਆ ਉਹੀ ਦੱਸਿਓ ਜੀ, ਯੈਸ ਤੇ ਨੋ ਜੀ।
ਇਹਦਾ ਪੈਂਤੀ ਹਜ਼ਾਰ ਰੁਪਈਆ ਬਾਈ ਲੈਣਾ ਮੁੱਲ, ਚਾਲੀ ਕਰਾ ਲਾ, ਅਠੱਤੀ ਕਰਾ ਲਾ, ਜਿੰਨੇ ਮਰਜ਼ੀ ਕਰਾ।
ਜਿੰਨਾ ਮਰਜ਼ੀ ਕਰਾ ਲਾ ਜੀ।
ਹੁਣ ਇਦੂ ਘੱਟ ਦਾ ਕੋਈ ਬੱਕਰਾ ਵੀ ਨਹੀਂ ਦਿੰਦਾ ਬਈ, ਕੱਚੀਆਂ ਗਾਈਆਂ ਵੀ ਦੋ ਦੋ ਮਹੀਨੇ ਅਗਲਾ ਇਹ ਮੁੱਲ ਬੋਲ ਦਿੰਦਾ।
ਹੂੰ, ਸਹੀ ਗੱਲ ਹੈ ਜੀ।
ਹਾਂ, ਹਜੇ ਉਹ ਗੱਲ ਆ, ਸੂਕੇ ਹਟੀ ਆ, ਤੈ ਤੂੰ ਮਾਰੀ ਗਾਂ ਦੀ ਆ, ਜਾਲਾ ਵੇਲਾ ਜਮਾ, ਤੈਨੂੰ ਤਾਂ ਪਤਾ।
ਬਾਕੀ ਕੁਆਲਿਟੀ। ਹੂੰ, ਸਹੀ ਗੱਲ ਹੈ, ਜਾਲਾ ਸਾਫ਼ ਮਾਰੀ ਜਾਂਦੀ ਹੈ।
ਹਾਂ।
ਬਾਕੀ ਕੋਈ ਵੀ ਨਗ ਤੁਹਾਨੂੰ ਪਸੰਦ ਆਉਂਦਾ, ਫਿੱਟ ਬਹਿੰਦਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।